ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋਚੈ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਹੈ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰਬਾਣੀ ਦੀਆਂ ਇਹ ਪੰਕਤੀਆਂ ਸ੍ਰੀ ਜਪਜੀ ਸਾਹਿਬ ਦੀ ਪਹਿਲੀ ਪੌੜੀ ਹੈ। ਇਸ ਪੌੜੀ ਦਾ ਭਾਵ ਅਰਥ ਇਹ ਹੈ ਕਿ ਇੱਕ ਜਗਿਆਸੂ ਮਨੁੱਖ, ਜਿਸ ਦੇ ਅੰਦਰ ਆਪਣੇ ਜੀਵਨ ਦੇ ਸੱਚ ਨੂੰ ਜਾਣਨ ਦੀ ਆਸਾ ਜਗੀ ਹੈ, ਆਪਣੇ ਆਪ ਦੀ ਤਸੱਲੀ ਕਰਨ ਦੀ ਆਸਾ ਪੈਦਾ ਹੋਈ ਹੈ, ਆਪਣੇ ਇਸ ਜੀਵਨ ਦੇ ਤੱਤ ਸਾਰ ਨੂੰ ਜਾਣਨ ਦੀ ਆਸ਼ਾ ਵਿੱਚ ਇਹ ਜਗਿਆਸੂ ਮਨੁੱਖ ਮਨ ਹੀ ਮਨ ਸੱਚ ਦੀ ਯਾਤਰਾ ਤੇ ਤੁਰਿਆ ਹੈ, ਸੱਚ ਨੂੰ ਜਾਣਨ ਚੱਲਿਆ ਹੈ, ਪਰ ਇਸ ਦੇ ਅੱਗੇ ਸਮੱਸਿਆਵਾਂ ਹਨ। ਉਹ ਸਮੱਸਿਆ ਕੀ ਹੈ? ਇਹ ਜਗਿਆਸੂ ਜਿਸ ਸੱਚ ਦੇ ਰਸਤੇ ਤੇ ਤੁਰਨਾ ਚਾਹੁੰਦਾ ਹੈ, ਉਸ ਰਸਤੇ ਦੀ ਮੰਜ਼ਿਲ ਦਾ ਨਾਮ ਹੈ ਖਾਲਸਾ। ਉਸ ਰਸਤੇ ਦੀ ਮੰਜ਼ਿਲ ਦਾ ਨਾਮ ਹੈ ਪੂਰਨਤਾ। ਉਸ ਰਸਤੇ ਦੀ ਮੰਜ਼ਿਲ ਦਾ ਨਾਮ ਹੈ ਸੱਚਖੰਡ। ਉਸ ਰਸਤੇ ਦੀ ਮੰਜ਼ਿਲ ਦਾ ਨਾਮ ਹੈ ਸਚਦਾਨੰਦ, ਸਤ ਚਿਤ ਆਨੰਦ। ਮਾਰਗ ਦੀ ਇਸ ਮੰਜ਼ਿਲ ਦੇ ਨਾਮ ਤੋਂ ਜਗਿਆਸੂ ਨੂੰ ਭਲੀ ਭਾਂਤ ਪਤਾ ਲੱਗ ਜਾਂਦਾ ਹੈ ਕਿ ਆਪਣੇ ਆਪ ਦੀ ਸ਼ੁੱਧਤਾ, ਆਪਣੇ ਆਪ ਦੀ ਪਵਿੱਤਰਤਾ, ਆਪਣੇ ਆਪ ਦੀ ਪੂਰਨਤਾ, ਆਪਣੇ ਆਪ ਨੂੰ ਸੱਚ ਵਿੱਚ ਰੰਗ ਲੈਣਾ ਹੀ ਅਧਿਆਤਮ ਮਾਰਗ ਦੀ ਮੰਜ਼ਿਲ ਹੈ। ਪਰ ਇਸ ਰਸਤੇ ਤੇ ਚੱਲਣ ਲਈ, ਇਸ ਮਾਰਗ ਤੇ ਚੱਲਣ ਲਈ ਸ਼ਾਂਤ ਚਿੱਤ ਸੁਰਤ ਚਾਹੀਦੀ ਹੈ, ਸਹਿਜ ਚਾਹੀਦਾ ਹੈ, ਸੰਤੋਖ ਚਾਹੀਦਾ ਹੈ। ਕਹਿੰਦੇ ਹਨ ਕਿ ਜੋ ਮਨੁੱਖ ਸੁੱਤਾ ਪਿਆ ਹੈ ਉਸ ਨੂੰ ਝੂਣ ਕੇ ਉਠਾਇਆ ਜਾ ਸਕਦਾ ਹੈ, ਪਰ ਜਿਹੜਾ ਮਨੁੱਖ ਜਾਗਦਾ ਪਿਆ ਹੈ, ਜਿਹੜਾ ਮਨੁੱਖ ਸੌਂ ਜਾਣ ਦਾ ਢੋਂਗ ਕਰ ਰਿਹਾ ਹੈ, ਉਸ ਮਨੁੱਖ ਦਾ ਕੀ ਬਣੇਗਾ? ਉਸ ਮਨੁੱਖ ਨੂੰ ਕੌਣ ਉਠਾਵੇਗਾ?
ਜਿਹੜਾ ਮਨੁੱਖ ਸੌਣ ਦਾ ਢੋਂਗ ਕਰ ਰਿਹਾ ਹੈ, ਉਸ ਮਨੁੱਖ ਨੂੰ ਗੁਰੂ ਵੀ ਉਠਾ ਨਹੀਂ ਸਕਦਾ। ਅਸਲ ਗੱਲ ਇਹ ਹੈ ਕਿ ਜਿਸ ਮਨੁੱਖ ਨੇ ਆਪਣੇ ਅਗਿਆਨ ਨੂੰ ਸਵੀਕਾਰ ਕਰ ਲਿਆ, ਜਿਸ ਮਨੁੱਖ ਨੇ ਇਹ ਮੰਨ ਲਿਆ ਕਿ ਮੈਂ ਅਗਿਆਨੀ ਹਾਂ, ਜਿਸ ਮਨੁੱਖ ਨੇ ਇਹ ਆਖ ਦਿੱਤਾ ਕਿ ਮੈਂ ਕੁਝ ਨਹੀਂ ਜਾਣਦਾ, ਉਹ ਮਨੁੱਖ ਸਿੱਖ ਸਕਦਾ ਹੈ, ਉਸ ਮਨੁੱਖ ਨੂੰ ਕੁਝ ਸਿਖਾਇਆ ਜਾ ਸਕਦਾ ਹੈ। ਜਿਸ ਮਨੁੱਖ ਨੇ ਆਪਣੇ ਅਗਿਆਨ ਨੂੰ ਸਵੀਕਾਰ ਕਰ ਲਿਆ, ਉਸ ਮਨੁੱਖ ਨੇ ਗੁਰੂ ਦੀ ਸਿੱਖਿਆ ਦੀ ਪਹਿਲੀ ਪੌੜੀ ਉੱਤੇ ਆਪਣਾ ਪੈਰ ਰੱਖ ਲਿਆ। ਉਸ ਮਨੁੱਖ ਨੇ ਗੁਰੂ ਦੀ ਸਿੱਖਿਆ ਦੇ ਪਹਿਲੇ ਡੰਡੇ ਉੱਤੇ ਆਪਣਾ ਪੈਰ ਰੱਖ ਲਿਆ। ਜਪਜੀ ਸਾਹਿਬ ਦੀ ਪਹਿਲੀ ਪੌੜੀ ਵੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ। ਗੁਰੂ ਸਾਹਿਬ ਸਾਨੂੰ ਸਿਖਾ ਰਹੇ ਹਨ। ਫਿਰ ਇਸ ਸਿੱਖਿਆ ਵਿੱਚ ਉਸ ਜਗਿਆਸੂ ਨੇ ਆਪਣੀ ਹੋਂਦ ਨੂੰ ਕਿਵੇਂ ਸਵੀਕਾਰ ਕੀਤਾ ਹੈ? ਗੁਰਬਾਣੀ ਦਾ ਫਰਮਾਨ ਹੈ ਕਿ ਸੋਚੈ ਸੋਚ ਨ ਹੋਵੀ ਜੇ ਸੋਚੀ ਲੱਖ ਵਾਰ। ਮੇਰਾ ਮਨ ਮੈਲਾ ਹੈ, ਮੈਂ ਪਵਿੱਤਰ ਨਹੀਂ ਹਾਂ। ਲੱਖਾਂ ਤਰੀਕਿਆਂ ਨਾਲ ਮੈਂ ਆਪਣੇ ਆਪ ਦੀ ਸੁੱਚ ਰੱਖਣ ਦੀ, ਆਪਣੇ ਆਪ ਨੂੰ ਸੁੱਚਾ ਕਰਨ ਦਾ ਯਤਨ ਕੀਤਾ ਹੈ, ਪਰ ਫਿਰ ਵੀ ਮੇਰੇ ਮਨ ਦਾ ਮੈਲਾਪਣ ਬਣਿਆ ਰਹਿੰਦਾ ਹੈ। ਚੁੱਪੈ ਚੁੱਪ ਨ ਹੋਵੀ ਜੇ ਲਾਇ ਰਹਾ ਲਿਵ ਤਾਰ। ਜਗਿਆਸੂ ਕਹਿੰਦਾ ਹੈ ਕਿ ਮੇਰੇ ਮਨ ਵਿੱਚ ਅਸ਼ਾਂਤੀ ਹੈ, ਭਟਕਣਾ ਹੈ। ਮੈਂ ਆਪਣੇ ਅੰਤਰ ਮਨ ਨੂੰ ਲਿਵ ਲਾ ਕੇ ਇਕਾਗਰ ਕਰਨ ਦਾ ਅਭਿਆਸ ਕੀਤਾ ਹੈ, ਮੌਨ ਸਾਧਿਆ ਹੈ, ਸ਼ਾਂਤੀ ਦੀ ਸਾਧਨਾ ਕੀਤੀ ਹੈ, ਪਰ ਫਿਰ ਵੀ ਮੇਰਾ ਮਨ ਡੋਲਦਾ ਹੈ, ਬੋਲਦਾ ਹੈ, ਚੁੱਪ ਨਹੀਂ ਕਰਦਾ। ਇਸ ਮਨ ਵਿੱਚ ਪਤਾ ਨਹੀਂ ਕੀ ਕੀ ਕੂੜ ਕਬਾੜ ਭਰਿਆ ਪਿਆ ਹੈ। ਮੇਰਾ ਇਹ ਮਨ ਅਸ਼ਾਂਤ ਹੈ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਮੇਰੇ ਇਸ ਮਨ ਵਿੱਚ ਇੰਨੀ ਭੁੱਖ ਹੈ ਕਿ ਸ਼ਾਇਦ ਜੇਕਰ ਇਸ ਮਨ ਨੂੰ ਸਾਰੀ ਦੁਨੀਆ ਦਾ ਰਿਜ਼ਕ ਦੇ ਦਿੱਤਾ ਜਾਵੇ, ਸਾਰੀ ਦੁਨੀਆ ਦੇ ਪਦਾਰਥ ਦੇ ਦਿੱਤੇ ਜਾਣ, ਤਾਂ ਵੀ ਇਸ ਮਨ ਦਾ ਰੱਜਣਾ ਮੁਸ਼ਕਲ ਹੈ। ਇਹ ਮਨ ਰੱਜਦਾ ਹੀ ਨਹੀਂ। ਸਹਸ ਸਿਆਣਪਾਂ ਲੱਖ ਹੋਹੈ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਪਰ ਮੈਂ ਆਪਣੇ ਸੱਚ ਨੂੰ ਜਾਣਨਾ ਚਾਹੁੰਦਾ ਹਾਂ, ਮੈਂ ਸਚਿਆਰ ਹੋਣਾ ਚਾਹੁੰਦਾ ਹਾਂ, ਮੈਂ ਸੱਚ ਹੋਣਾ ਚਾਹੁੰਦਾ ਹਾਂ। ਮੈਂ ਝੂਠ ਤੋਂ ਅੱਕ ਗਿਆ ਹਾਂ, ਮੈਂ ਆਪਣੇ ਕੂੜ ਤੋਂ ਪਰੇਸ਼ਾਨ ਹਾਂ। ਮੈਂ ਆਪਣੀ ਸਮਝ ਵਿੱਚੋਂ ਕੂੜ ਦੀ ਕੰਧ ਨੂੰ ਢਾਉਣਾ ਚਾਹੁੰਦਾ ਹਾਂ। ਇਸ ਲਈ ਮੈਂ ਹਜ਼ਾਰਾਂ ਸਿਆਣਪਾਂ, ਹਜ਼ਾਰਾਂ ਯਤਨ ਕੀਤੇ ਹਨ, ਪਰ ਕੋਈ ਵੀ ਯਤਨ ਮੇਰੇ ਕਿਸੇ ਕੰਮ ਨਹੀਂ ਆਇਆ। ਮੈਂ ਹੁਣ ਕੀ ਕਰਾਂ? ਇਸ ਗੱਲ ਦਾ ਗੁਰੂ ਸਾਹਿਬ ਜਵਾਬ ਦਿੰਦੇ ਹਨ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰਬਾਣੀ ਦਾ ਫਰਮਾਨ ਹੈ ਕਿ ਹੇ ਮਨੁੱਖ, ਹੇ ਜਗਿਆਸੂ, ਤੂੰ ਪਰਮਾਤਮਾ ਦੇ ਹੁਕਮ ਵਿੱਚ ਆ, ਪਰਮਾਤਮਾ ਦੀ ਰਜ਼ਾ ਵਿੱਚ ਚੱਲ, ਫਿਰ ਤੇਰੀ ਇਹ ਯਾਤਰਾ ਸ਼ੁਰੂ ਹੋ ਸਕਦੀ ਹੈ, ਫਿਰ ਤੂੰ ਆਪਣੀ ਮੰਜ਼ਿਲ ਤੱਕ ਪਹੁੰਚ ਸਕਦਾ ਹੈ। ਹੁਕਮ, ਪਰਮਾਤਮਾ ਦਾ ਹੁਕਮ ਮੰਨਣਾ, ਪਰਮਾਤਮਾ ਦੇ ਹੁਕਮ ਵਿੱਚ ਆ ਜਾਣਾ ਅਧਿਆਤਮ ਦੇ ਮਾਰਗ ਦੀ ਪਹਿਲੀ ਸਿੱਖਿਆ ਹੈ। ਫਿਰ ਮਨੁੱਖ ਨੂੰ ਉਸ ਹੁਕਮ ਦਾ ਕਿਵੇਂ ਪਤਾ ਲੱਗੇ ਜਿਸ ਹੁਕਮ ਵਿੱਚ ਬੱਝ ਕੇ ਕਿਸੇ ਮਨੁੱਖ ਦਾ ਜੀਵਨ ਸਚਿਆਰ ਹੋ ਜਾਵੇ, ਸੱਚ ਹੋ ਜਾਵੇ, ਜਿਸ ਹੁਕਮ ਵਿੱਚ ਬੱਝ ਕੇ ਮਨੁੱਖ ਦਾ ਝੂਠ ਛੁੱਟ ਜਾਵੇ, ਮਨੁੱਖ ਦੇ ਗਿਆਨ ਅੱਗੋਂ ਕੂੜ ਦੀ ਕੰਧ ਢਹਿ ਜਾਵੇ। ਇਹ ਹੁਕਮ ਕੀ ਹੈ? ਮੇਰਾ ਵਿਚਾਰ ਹੈ, ਜਿਵੇਂ ਅਸੀਂ ਮਨੁੱਖ ਕਿਸੇ ਹੁਕਮ ਵਿੱਚ ਇਸ ਧਰਤੀ ਉੱਤੇ ਪੈਦਾ ਹੋਏ ਹਾਂ, ਕਿਉਂਕਿ ਸਾਡੇ ਪੈਦਾ ਹੋਣ ਬਾਰੇ ਸਾਡੇ ਤੋਂ ਕਿਸੇ ਨੇ ਪੁੱਛਿਆ ਨਹੀਂ ਕਿ ਤੂੰ ਪੈਦਾ ਹੋਣਾ ਹੈ ਜਾਂ ਨਹੀਂ। ਬਸ ਅਸੀਂ ਕਿਸੇ ਹੁਕਮ ਵਿੱਚ ਪੈਦਾ ਹੋ ਗਏ ਹਾਂ ਅਤੇ ਉਸੇ ਹੁਕਮ ਨਾਲ ਹੀ ਸਾਡੇ ਅੰਦਰ ਸਾਡੇ ਤਨ ਦੀ ਭੁੱਖ ਹੈ। ਜੇਕਰ ਸਾਡੇ ਅੰਦਰ ਸਾਡੇ ਤਨ ਦੀ ਭੁੱਖ ਨਾ ਹੁੰਦੀ ਤਾਂ ਇਸ ਜਗਤ ਵਿੱਚ ਇੰਨੀ ਚਹਿਲ ਪਹਿਲ ਨਹੀਂ ਹੋਣੀ ਸੀ। ਜਿੰਨੀ ਵੀ ਜ਼ਿੰਦਗੀ ਦੀ ਦੌੜ ਹੈ, ਉਹ ਸਾਡੇ ਤਨ ਦੀ ਭੁੱਖ ਦੇ ਕਾਰਨ ਹੈ। ਜੇਕਰ ਸਾਡੇ ਤਨ ਵਿੱਚ ਭੁੱਖ ਨਾ ਹੁੰਦੀ ਤਾਂ ਸ਼ਾਇਦ ਜਗਤ ਵਿੱਚ ਇੰਨੀ ਰੌਣਕ ਵੀ ਨਾ ਹੁੰਦੀ। ਜੇਕਰ ਸਾਡੇ ਤਨ ਵਿੱਚ ਭੁੱਖ ਨਾ ਹੁੰਦੀ ਤਾਂ ਫਿਰ ਧਰਤੀ 'ਤੇ ਇੰਨੇ ਪਦਾਰਥ ਦੀ ਲੋੜ ਹੀ ਨਹੀਂ ਸੀ, ਧਰਤੀ 'ਤੇ ਇੰਨੇ ਕਾਰੋਬਾਰ ਦੀ ਲੋੜ ਹੀ ਨਹੀਂ ਸੀ। ਸੋ ਅਸੀਂ ਕਿਸੇ ਹੁਕਮ ਵਿੱਚ ਪੈਦਾ ਹੋਏ ਹਾਂ ਅਤੇ ਕਿਸੇ ਹੁਕਮ ਵਿੱਚ ਹੀ ਸਾਡੇ ਨਾਲ ਸਾਡੇ ਤਨ ਦੀ ਭੁੱਖ ਹੈ। ਫਿਰ ਰੱਬੀ ਹੁਕਮ ਵਿੱਚ ਹੀ ਸਾਡੇ ਤਨ ਦੀ ਭੁੱਖ ਨੂੰ ਮਿਟਾਉਣ ਦੀ ਕੋਈ ਸੀਮਾ ਹੈ, ਸਾਡੇ ਤਨ ਦੀ ਭੁੱਖ ਨੂੰ ਮਿਟਾਉਣ ਦਾ ਕੋਈ ਦਾਇਰਾ ਹੈ। ਹੁਕਮ ਅੰਦਰ, ਸੀਮਾ ਅੰਦਰ ਰਹਿ ਕੇ ਕੀਤਾ ਭੋਜਨ, ਕੀਤਾ ਭੋਗ ਅੰਮ੍ਰਿਤ ਹੈ, ਕਿਉਂਕਿ ਹੁਕਮ ਵਿੱਚ, ਸੀਮਾ ਵਿੱਚ, ਹੱਦ ਵਿੱਚ ਰਹਿ ਕੇ ਕੀਤਾ ਭੋਜਨ, ਕੀਤਾ ਭੋਗ ਸਾਨੂੰ ਆਨੰਦ ਦੇ ਜਾਂਦਾ ਹੈ, ਸਾਨੂੰ ਸ਼ਕਤੀ ਦੇ ਜਾਂਦਾ ਹੈ। ਪਰ ਜਦੋਂ ਇਹ ਭੋਗ ਸਾਡੇ ਤਨ ਦਾ ਭੋਗ ਨਾ ਰਹਿ ਕੇ ਸਾਡੇ ਮਨ ਦਾ ਭੋਗ ਬਣ ਜਾਂਦਾ ਹੈ, ਉਦੋਂ ਫਿਰ ਇਹ ਭੋਗ ਅੰਮ੍ਰਿਤ ਨਹੀਂ, ਜ਼ਹਿਰ ਬਣ ਜਾਂਦਾ ਹੈ। ਸਾਡੇ ਮਨੁੱਖਾਂ ਵਿੱਚ ਜਿੰਨੀ ਸਰੀਰਕ ਬਿਮਾਰੀ ਹੈ, ਉਹ ਬਿਮਾਰੀ ਐਵੇਂ ਨਹੀਂ, ਕੇਵਲ ਸਾਡੇ ਵਾਧੂ ਖਾਣੇ ਕਰਕੇ ਪੈਦਾ ਹੁੰਦੀ ਹੈ। ਜਿੰਨੀ ਦੇਰ ਸਾਡੇ ਤਨ ਦੀ ਭੁੱਖ ਹੁਕਮ ਵਿੱਚ ਹੈ, ਸੀਮਾ ਵਿੱਚ ਹੈ, ਓਨੀ ਦੇਰ ਅੰਮ੍ਰਿਤ ਹੈ। ਪਰ ਜਦੋਂ ਇਹ ਭੁੱਖ ਤਨ ਤੋਂ ਅੱਗੇ ਮਨ ਦੀ ਭੁੱਖ ਬਣ ਜਾਂਦੀ ਹੈ, ਤਾਂ ਫਿਰ ਇਹ ਵਾਸਨਾ ਬਣ ਜਾਂਦੀ ਹੈ, ਫਿਰ ਇਹ ਹੰਕਾਰ ਬਣ ਜਾਂਦੀ ਹੈ, ਫਿਰ ਇਹ ਜ਼ਹਿਰ ਬਣ ਜਾਂਦੀ ਹੈ। ਫਿਰ ਇਹ ਮਨ ਦੀ ਭੁੱਖ ਮਨੁੱਖ ਦਾ ਆਪਣਾ ਆਪ ਅਤੇ ਕੁਦਰਤ ਦੇ ਵਿਨਾਸ਼ ਦਾ ਕਾਰਨ ਬਣਦੀ ਹੈ। ਫਿਰ ਇਹ ਮਨ ਦੀ ਭੁੱਖ ਸੰਤੋਖ ਨਹੀਂ ਰਹਿਣ ਦਿੰਦੀ, ਫਿਰ ਇਹ ਮਨ ਦੇ ਅੰਦਰ ਸ਼ਾਂਤੀ ਨਹੀਂ ਰਹਿਣ ਦਿੰਦੀ, ਫਿਰ ਇਹ ਮਨ ਦੀ ਭੁੱਖ ਸੰਤੋਖ ਨਹੀਂ ਰਹਿਣ ਦਿੰਦੀ, ਪਵਿੱਤਰਤਾ ਨਹੀਂ ਰਹਿਣ ਦਿੰਦੀ, ਸਹਿਜ ਨਹੀਂ ਰਹਿਣ ਦਿੰਦੀ। ਪਰ ਇਹ ਸਭ ਕੁਝ ਹੁੰਦੇ ਹੋਏ ਵੀ ਜਿਸ ਮਨੁੱਖ ਦੇ ਅੰਦਰ ਇੰਨੀ ਕੁ ਜਾਗ ਆ ਗਈ ਕਿ ਮੇਰਾ ਮਨ ਮੈਲਾ ਹੈ, ਸਮਝੋ ਉਸ ਮਨੁੱਖ ਨੂੰ ਆਪਣੀ ਪਵਿੱਤਰਤਾ ਦਾ ਪਤਾ ਲੱਗ ਗਿਆ, ਉਸ ਉਸ ਦੇ ਅੰਦਰ ਪਵਿੱਤਰ ਹੋਣ ਦੀ ਇੱਛਾ ਵੀ ਪੈਦਾ ਹੋ ਆਈ। ਜਦੋਂ ਕਿਸੇ ਮਨੁੱਖ ਨੂੰ ਆਪਣੇ ਬਾਰੇ ਇਹ ਪਤਾ ਲੱਗ ਗਿਆ ਕਿ ਮੈਂ ਭਟਕਣ ਵਿੱਚ ਹਾਂ, ਮੈਂ ਅਸ਼ਾਂਤੀ ਵਿੱਚ ਹਾਂ, ਜਦੋਂ ਕਿਸੇ ਮਨੁੱਖ ਨੂੰ ਇੰਨੀ ਕੁ ਜਾਗ ਆ ਗਈ ਕਿ ਮੇਰੇ ਮਨ ਦੀ ਵਧੀ ਹੋਈ ਭੁੱਖ ਕਦੀ ਵੀ ਪੂਰੀ ਨਹੀਂ ਹੋ ਸਕਦੀ, ਇਹ ਭੁੱਖ ਮੇਰਾ ਝੂਠ ਹੈ, ਮੇਰਾ ਹੰਕਾਰ ਹੈ। ਜਿਸ ਮਨੁੱਖ ਨੂੰ ਇੰਨੀ ਕੁ ਜਾਗ ਆ ਗਈ ਕਿ ਉਸਨੇ ਆਪਣੇ ਅਗਿਆਨ ਨੂੰ ਸਵੀਕਾਰ ਕਰ ਲਿਆ, ਉਸਨੇ ਆਪਣੇ ਅੰਦਰ ਆਪਣੇ ਮਨ ਦੀਆਂ ਕਮੀਆਂ ਨੂੰ ਜਾਣ ਲਿਆ, ਸਮਝੋ ਉਹ ਮਨੁੱਖ ਆਪਣੇ ਸੱਚ ਨੂੰ ਲੱਭਣ ਦਾ ਯਤਨ ਆਰੰਭ ਦੇਵੇਗਾ। ਉਸ ਮਨੁੱਖ ਦੀ ਸੱਚ ਨੂੰ ਲੱਭਣ ਦੀ ਖੋਜ ਵੀ ਸ਼ੁਰੂ ਹੋ ਜਾਵੇਗੀ।
ਸੱਚ ਜਾਣੋ, ਫਿਰ ਐਸੇ ਮਨੁੱਖ ਨੂੰ ਗੁਰੂ ਵੀ ਮਿਲ ਪੈਂਦਾ ਹੈ, ਐਸੇ ਮਨੁੱਖ ਨੂੰ ਗੁਰ ਪ੍ਰਸਾਦ ਵੀ ਮਿਲ ਜਾਵੇਗਾ। ਐਸੇ ਮਨੁੱਖ ਨੂੰ ਆਪਣੇ ਅੰਤਰ ਆਤਮੇ ਵਿੱਚੋਂ ਪਰਮਾਤਮਾ ਦੇ ਹੁਕਮ ਦਾ ਵੀ ਪਤਾ ਲੱਗ ਜਾਵੇਗਾ, ਕਿਉਂਕਿ ਪਰਮਾਤਮਾ ਦਾ ਹੁਕਮ ਕਿਸੇ ਦੇ ਦੱਸਣ ਨਾਲ ਸਮਝ ਵਿੱਚ ਨਹੀਂ ਆਉਂਦਾ। ਪਰਮਾਤਮਾ ਦਾ ਹੁਕਮ ਤਾਂ ਆਪਣੇ ਆਪ ਨੂੰ ਸ਼ੁੱਧ ਕਰਨ ਲਈ ਆਪਣੇ ਆਪ ਨੂੰ ਗੁਰੂ ਦੇ ਗਿਆਨ ਦੀ ਕਸਵੱਟੀ ਉੱਤੇ ਰੱਖਣ ਨਾਲ ਪਤਾ ਲੱਗਦਾ ਹੈ। ਪਰਮਾਤਮਾ ਦੇ ਹੁਕਮ ਦਾ ਗਿਆਨ ਤਾਂ ਪਰਮਾਤਮਾ ਦਾ ਹੁਕਮ ਤਾਂ ਆਪਣੇ ਆਪ ਨੂੰ ਕੁਦਰਤ ਦੀ ਕਸਵੱਟੀ ਉੱਤੇ ਰੱਖ ਦੇਣ ਨਾਲ ਪਤਾ ਲੱਗਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਅਮੁੱਲ ਧਰਮ ਅਮੁੱਲ ਦੀਬਾਨ, ਅਮੁੱਲ ਤੁਲ ਅਮੁੱਲ ਪਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।